ਭਰੇ ਕਿਨੂ ਵਾੜੇ ਓ ਓ ਖਜਰਾ ਹਸ ਮਲੋਂਦੇ ਹੱਥ ਕਮੋਂਦੇ ਅੱਖ ਲੈਂਦੇ ਨੇ ਦੱਸ ਡੋਗਰ ਨੇ ਸਾਰੇ ਓ ਦੁਨੀਆ ਗੰਦੀ ਕਰੇ ਝੱਟ ਪੰਡੀ ਪੈਸੇ ਦੀ ਮੰਦੀ ਤੇ ਚੱਲ ਕੇ ਤੰਗੀ ਕਰਾਈ ਵੀ ਤੈਨੂੰ ਪੁੱਤ ਆਖਦਾ ਸੀ ਆਈ ਨਾ ਲੱਜ ਯਾਰ ਪਿੱਛੇ ਲੱਗ ਰੋਣ ਕੀ ਅੱਜ ਬਾਪੂ ਦੀ ਪੱਗ ਫਿੱਟੇ ਮੂੰਹ ਖਾਨੂ ਤੇਲ ਸੋ ਇਸ ਵੀ ਫੇਰ ਪੋਰਾ ਨਹੀਂ ਮੇਲ ਕੀ ਕੰਨਾ ਮੇਲ ਨਾ ਸਾਂ ਨਾਲ ਆਪਾ ਆयो ਕਿਸਮਤ ਨੂੰ ਮੰਨੇ ਡੱਕਾ ਨਾ ਪੰਨੇ ਪਿਆਰੇ ਲੰਮੇ ਲੱਗਣ ਲਈ ਬੰਨੇ ਪਾਲੀਆਂ ਛਾਪਾਂ ਕੰਨਾ ਵਿੱਚ ਮੰਤਰ ਦਿੰਦੇ ਨੇ ਅੱਜ ਕੱਲ ਦੇ ਬਾਬੇ ਨਹੀਂ ਬੇਹਿਸਾਬੇ ਤੇ ਕਰਦੇ ਧਾਕੇ ਬਠੋ ਦੀ ਟੇਰੀ ਤੇ ਕਰਨ ਪ੍ਰਚਾਰ ਕੋੜੇ ਜਥੇਦਾਰ ਤੇ ਦੇਣ ਵਿਚਾਰ ਮਾਇਆ ਹੈ ਮੋਣੀ ਓ ਰੱਬ ਵੀ ਲੁਕਿਆ ਬਿਠਾਏ ਮੰਦਰਾਂ ਵਿੱਚ ਰੇਪ ਗੁਰੂ ਕਰ ਬੰਡੀਆਂ ਮਸੀਤੇ ਦੰਗੇ ਜਥੇਦਾਰ ਗੰਦੇ ਕੈਸੀ ਰੁੱਤ ਹਾਏ ਓ ਕੁੱਤੇ ਵਫਾਦਾਰ ਬੰਦੇ ਗੱਦਾਰੇ ਔਰਤ ਬਦਕਾਰ ਮਾਂ ਮਹਾ ਬਿਮਾਰ ਜੰਮਣ ਸਤ ਮਾਏ ਮੋਂ ਨੇ ਵੀ ਅਣਖੀ ਹੋ ਸਕਦੇ ਆਜ਼ਾਦ ਪਰਿੰਦੇ ਪੁੱਤ ਦੋ ਛਿੰਦੇ ਸੁੱਖੇ ਤੇ ਜਿੰਦੇ ਗਵਾਹੀ ਦਿੰਦੇ ਅੱਜ ਵੀ ਦੋਨੇ ਪੱਕਾ ਨੂੰ ਲਾ ਕੇ ਸਿੱਖੀ ਚੱਕ ਕਰਦੇ ਨੇ ਲੀਡਰ ਬਣਦੇ ਸਾਡੇ ਤੇ ਚੜਦੇ ਆਪ ਸਿਰੋਂ ਕੋਨੇ ਕਰਕੇ ਅਰਦਾਸ ਲੈ ਕੇ ਮੁਖਵਾਕ ਨਹੀਂ ਪੜੀ ਇਤਿਹਾਸ ਕੇ ਕੁੜੇ ਪੰਜਾਬ ਜਦੋਂ ਫੱਤੇ ਕਰਕੇ ਹੀ ਮੁੜਿਆ ਡਿੱਪੂ ਦੀ ਲਾਈਨ ਚ ਲੱਗੀ ਏ ਅੱਜ ਦੀ ਜੂਥ ਪੌਂਦੀ ਸੂਟ ਪੂਟ ਠੇਕੇ ਵਾਲ ਰੂਟ ਨਸ਼ੇ ਲਿਆ ਚੂਸਤੇ ਹੱਕ ਕੋਣ ਮੰਗੂ ਹੋ ਚੜੀ ਸਵੇਰ ਟੀਸੀ ਵਾਲਾ ਬੇਰ ਕੀ ਗਿੱਦਣਾ ਘੇਰ ਮਾਰ ਤਾ ਸ਼ੇਰ ਹਰਮਿੰਦਰ Oh, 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 oh. Oh, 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 Thank you. Yeah. <laughs> <laughs>